ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਅੱਜ ਦੇ ਟਾਈਮ ਵਿੱਚ ਪੰਜਾਬ ਵਿੱਚ ਜੋ ਹਾਲਾਤ ਚੱਲਦੇ ਆ ਹੜ੍ਹਾਂ ਕਰਕੇ, ਅੱਜ ਆਪਾਂ ਮਿੱਟੀ ਦੀ ਸੇਵਾ ਲੈ ਕੇ ਚੱਲੇ ਆ ਪਿੰਡ ਰਣਕੇ ਵਾਲਾ ਬੰਨ੍ਹ ਕੋਲ। ਇਹ ਮਿੱਟੀ ਦੀ ਸੇਵਾ ਪਿੰਡ ਛੀਆਂਪਾਰੀ ਚੱਲਦੀ ਆ। ਇਹ ਸਾਰੇ ਪਿੰਡਾਂ ਦੇ ਸਹਿਯੋਗ ਦੇ ਨਾਲ ਨੇੜੇ ਨੇੜੇ ਪਿੰਡ ਜਿਹੜੇ ਵੀ ਜੀਰੇ ਹਲਕੇ ਦੇ ਵਿੱਚ ਆਉਂਦੇ ਆ, ਉਹ ਸਾਰੇ ਪਿੰਡਾਂ ਦੇ ਸਹਿਯੋਗ ਦੇ ਨਾਲ ਇਹ ਸੇਵਾ ਚੱਲਦੀ ਆ।
ਕਿਵੇਂ ਕਿੰਨਾ ਨੁਕਸਾਨ ਹੋ ਰਿਹਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਇਹ ਪੰਜਾਬ ਕੁਦਰਤ ਬਾਬਾ ਬਾਬਾ ਜੀ, ਇਹ ਆਪਾਂ ਨੂੰ ਕੁਦਰਤੀ ਆਫਤ ਹੈ ਕਿ ਸਰਕਾਰ ਦੀਆਂ ਚਾਲਾਂ?
ਡੁੱਬਦੇ ਡੁੱਬਦਿਆਂ ਦੀ ਬਾਂਹ ਫੜਨੀ ਚਾਹੀਦੀ ਆ ਤੇ ਨੁਕਸਾਨ ਤਾਂ ਜਿਹੜਾ ਹੋਣਾ ਹੀ ਹੋਣਾ। ਹੈ ਤਾਂ ਸਰਕਾਰ ਦੀਆਂ ਚਾਲਾਂ ਹੀ ਆ।
ਹਾਂ, ਇਹ ਕੁਦਰਤੀ ਆਫਤ ਨਹੀਂ ਕਹਿ ਸਕਦੇ, ਸਰਕਾਰੀ ਆਫਤ ਆਪਾਂ ਕਹਿ ਸਕਦੇ ਹਾਂ ਬਾਬਾ ਜੀ।
ਨਹੀਂ ਨਹੀਂ, ਸਰਕਾਰੀ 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 ਆ,
ਸਰਕਾਰੀ ਆਫਤ।
ਹਾਂ
ਪਰ ਆਪਣੀ ਆਪਣਾ ਹੱਕ ਇਹ ਆ ਵੀ ਆਪਾਂ ਜਿਹੜੇ ਡੁੱਬਦੇ ਉਹਨਾਂ ਦੀ ਬਾਂਹ ਫੜੀਏ।
ਹਾਂ, ਇਹ ਤੁਹਾਨੂੰ ਕੀ ਲੱਗਦਾ ਲੈਂਡ ਪੂਲਿੰਗ ਜਿਹੜਾ ਸੀਗਾ ਕਾਨੂੰਨ ਉਹ ਵਾਪਸ ਲੈਣ ਕਰਕੇ ਉਹਦੇ ਕਰਕੇ ਆਇਆ ਇਹ ਸਾਰਾ
ਹੂੰ
ਉਸੇ ਕਰਕੇ ਹੀ ਹੋਇਆ ਜੀ, ਉਸੇ ਕਰਕੇ ਹੀ ਹੋਇਆ।
ਕੁਛ? ਉਸੇ ਕਰਕੇ ਪਾਣੀ ਤੇ ਪਾਣੀ ਛੱਡ ਰਹੇ ਆ। ਓਕੇ ਜੀ, ਤਹਿ ਦਿਲੋਂ ਧੰਨਵਾਦ।
ਕਣੀਆਂ ਵੀ ਆ ਚੁੱਕੀਆਂ ਨੇ, ਬੋਰੀਆਂ ਜ਼ਿਆਦੇ ਲੱਦ ਲਈਆਂ ਵੀਰੇ, ਹੁਣ ਟਰੈਕਟਰ ਤੁਰਦਾ ਨਹੀਂ ਤੇ ਤਾਂ ਕਰਕੇ ਦੂਜੀ ਟਰਾਲੀ 'ਚ ਸ਼ਿਫਟ ਕਰੀ ਜਾਂਦੇ।
ਨਵੇਂ ਯੂਥ ਨੂੰ ਬੇਨਤੀ ਕਰਦੇ ਆ ਵੀ ਸਾਰੇ ਵੱਧ ਤੋਂ ਵੱਧ ਸੇਵਾ ਕਰੋ, ਆਪਣੇ ਆਪਣੇ ਪਿੰਡਾਂ ਪਿੰਡਾਂ ਚੋਂ ਕਾਫਲੇ ਲਿਆ ਕੇ ਉੱਥੇ ਉੱਪੜੋ। ਰਾਸ਼ਨ ਦੀ ਕੋਈ ਲੋੜ ਨਹੀਂ, ਮਿੱਟੀ ਤੇ ਅਹ, ਖਾਲੀ ਗੱਟੇ। ਇਹਨਾਂ ਦੀ ਬੇਨਤੀ ਕਰਦੇ ਆ ਅਸੀਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵੱਲੋਂ, ਵੱਧ ਤੋਂ ਵੱਧ ਜਨਤਾ ਪਹੁੰਚੇ।
ਤੇ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ, ਤੁਸੀਂ ਵੀ ਕੋਈ ਵਿਚਾਰ ਦੇ ਦਿਓ ਜੀ।
ਅਸੀਂ ਇਹੋ ਕਹਿੰਦੇ ਹਾਂ ਵੀ ਸੰਗਤ ਵੱਧ ਤੋਂ ਵੱਧ, ਜਿਵੇਂ ਪ੍ਰਧਾਨ ਸਾਹਿਬ ਨੇ ਆਖਿਆ ਹਰਮੀਤ ਕਾਦੀਆਂ, ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜਿਹੜੀ ਸੰਯੋਗ ਸਾਥ ਦੇ ਰਹੀ, ਇਹਨਾਂ ਦਾ ਬੜਾ ਬੜਾ ਧੰਨਵਾਦ ਹੈ। ਸਾਰੀ ਸੰਗਤ ਆਵੇ ਇੱਥੇ ਤੇ ਇਹਨਾਂ ਦਾ ਦੁੱਖ ਵੰਡਾਉਣ ਤੇ ਹੜ੍ਹਾਂ ਦਾ ਕੋਈ ਫਸਲ ਬਚੇ, ਇਹਨਾਂ ਦੇ ਧੀ ਪੁੱਤਰ ਬਚਣ।
ਜੀ ਜੀ ਜੀ,
ਇਹ ਧੰਨਵਾਦੀ ਹਾਂ ਜਿਹੜੇ ਸੰਯੋਗ ਹੈ ਇਸ ਇਲਾਕੇ ਦੀ, ਪੰਜਾਬ ਦੀ ਧਰਤੀ ਤੇ ਸਾਰੀ ਦੁਨੀਆ ਆਵੇ, ਬਾਹਰਲੇ ਦੇ ਹਰਿਆਣੇ ਦੀ ਵੀ ਆਉਣ, ਰਾਜਸਥਾਨ ਵੀ ਆਉਣ।
ਹਾਂਜੀ ਹਾਂਜੀ, ਠੀਕ ਹੈ ਜੀ, ਵਾਹਿਗੁਰੂ ਜੀ।
ਅਸੀਂ ਚੀਜ਼ ਨੂੰ ਬੜੇ ਬੜੇ ਧੰਨਵਾਦ ਸਮਝਦੇ ਹਾਂ, ਅਸੀਂ ਵੱਡੇ ਭਾਗਾਂ ਵਾਲੇ ਸਮਝਦੇ ਇਹਨਾਂ ਨੂੰ ਜਿਹੜੀ ਬਾਹਰਲੀ ਸੰਗਤ ਇੱਥੇ ਆ ਕੇ ਸੇ-
ਹਾਂਜੀ ਹਾਂਜੀ, ਆਪਣੇ ਨਾਲ ਹਿਮਾਚਲ, ਰਾਜਸਥਾਨ, ਯੂਪੀ ਵੀ ਖੜ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ ਵੀ ਬਹੁਤ ਉਹਨਾਂ ਦਾ ਧੰਨਵਾਦੀ, ਸ਼ੁਕਰਗੁਜ਼ਾਰ ਕਰਦੇ ਹਾਂ ਇਹਨਾਂ ਦਾ, ਬਹੁਤ ਬਹੁਤ ਉਹਨਾਂ ਨੇ ਸਾਨੂੰ ਸਹਿਯੋਗ ਦਿੱਤਾ।
ਜੀ ਜੀ ਜੀ,
ਅਸੀਂ ਇਸ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਵੀ ਲੱਗੂ ਹੁਣ ਸੇਵਾ ਨੂੰ, ਬਹੁਤ ਹੋ ਗਈ ਇੰਟਰਵਿਊ।
ਚਲੋ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਹ ਬੋਰੀ ਵਿੱਚ ਮਿੱਟੀ ਭਰ ਕੇ ਆਪਾਂ ਫਿਰ ਇਹਨੂੰ ਉੱਪਰੋਂ ਬੰਨ੍ਹ ਕੇ ਇਹ ਸਾਰੀਆਂ ਬੋਰੀਆਂ ਆਪਾਂ ਟਰਾਲੀ 'ਚ ਲੱਦ ਦੇਣੀਆਂ। ਫਿਰ ਆਪਾਂ ਸਾਰੇ ਟਰੈਕਟਰ ਉਹ ਬੰਨ੍ਹ ਕੋਲ ਲੈ ਕੇ ਜਾਣੇ ਆ ਰਣਕੇ ਵਾਲੇ। ਸੇਵਾਦਾਰ ਬਹੁਤ ਪਹੁੰਚ ਚੁੱਕੇ ਆ ਬਈ।
ਦੇਖਿਆ ਕਈ ਫੜ ਕੇ ਰੱਖ ਆਪਣੀ ਆ ਇਹ, ਚੰਗਾ ਏਦਾਂ ਹੀ ਨਾ ਕਿਸੇ ਨੂੰ।
ਕਰ ਕਰਕੇ ਤੇ ਓਏ ਹਾਂ ਸਰਪੰਚ ਸਾਹਿਬ ਕਿੱਥੇ ਦਾ
ਕੱਪੜੇ ਤੂੰ ਹੀ ਸੱਟੋ।
ਧੰਨਵਾਦ ਸਰਪੰਚ ਸਾਹਿਬ
ਵੀਡੀਓ ਮੇਰਾ
ਮਿੱਟੀ ਨਹੀਂ ਲੱਗਣ ਦਿੱਤੀ ਸਰਪੰਚ ਸਾਹਿਬ ਨੇ।
ਐ ਜੀ ਵਰਿੰਦਰ ਸਿੰਘ ਮਰਖਾਈ ਤੇ ਇੱਧਰ ਕਹਿੰਦੇ ਵਰਿੰਦਰ ਸਿੰਘ ਮਾਨ, ਕਰਨਵੀਰ ਸਿੰਘ ਗਿੱਲ, ਉਧਰ ਅੰਕਾਰ ਸਿੰਘ।
ਆ ਟਰਾਲੀ ਤਾਂ ਰੁਕਦੀ ਨਹੀਂ ਇੱਥੇ, ਜੋ ਪਹਿਲਾਂ ਭਰ ਜਾਂਦੀ ਆ।
ਮੇਰੇ ਖਿਆਲ ਨਾਲ ਵੀ ਆਪਣੇ ਉਹ ਬੰਦੇ ਵੀ ਆਏ ਵੀ ਜਿਨ੍ਹਾਂ ਨੇ ਘਰੇ ਕਦੀ ਮੰਨ ਲਓ ਵੀ ਇੱਕ ਡੱਕਾ ਤੋੜ ਕੇ ਜਿਹੜਾ ਕਹਿੰਦੇ ਵੀ ਦੂਹਰਾ ਨਹੀਂ ਕੀਤਾ ਕਦੀ।
ਇਹ ਮਹਾਰਾਜ ਜੀ, ਇਹ ਪੰਜਾਬ ਦਾ ਖੂਨ ਆ, ਇਹ ਸੇਵਾ ਨੂੰ ਤਾਂ ਭੱਜ ਕੇ ਆਉਂਦਾ, ਘਰੇ ਭਾਵੇਂ ਕੋਈ ਨਾ ਕਰਨ, ਭਾਂਡੇ ਵੀ ਘਰੇ ਨਾ ਮਾਂਜਣ, ਲੰਗਰ ਹਾਲਾਂ 'ਚ ਮਾਂਜਦੇ ਹੀ ਮਾਂਜਦੇ ਆ।
ਹਾਂਜੀ ਹਾਂਜੀ।
ਤੇ ਹੁਣ ਵੀ ਘਰੇ ਭਾਵੇਂ ਕਹੀ ਨਹੀਂ ਚੱਕਦੇ, ਤੇ ਇੱਥੇ ਵੇਖੇ ਬੋਰੀਆਂ ਜਾਂਦੀਆਂ ਕੋਈ ਰੋੜਿਆਂ ਵਾਂਗੂ।
ਹਾਂ, ਕਈ ਮੰਨ ਲਓ ਵੀ ਆ ਬੱਚੇ ਵੀ ਹੈਗੇ ਆ ਨਾਲ, ਇਹ ਬੱਚੇ ਦੇ ਵਿੱਚ ਵੀ ਮੰਨ ਲਓ ਪੂਰਾ ਜੋਸ਼ ਆ।
ਤਿੰਨਾਂ ਮਿੰਟਾਂ 'ਚ ਭਰ ਜਾਂਦੀ ਟਰਾਲੀ।
ਤੇ ਬਾਕੀ ਕਈ ਚਲੋ ਅਸੀਂ ਵੀ ਨਹੀਂ ਇੰਨਾ ਕੰਮ ਕੀਤਾ ਕਹੀਦਾ ਕਦੀ, ਅਹ ਤੁਸੀਂ ਵੀ ਘੱਟ ਕੀਤਾ, ਪਰ ਇਹ ਆ ਕਿ ਟਰਾਲੀ ਨੂੰ ਪੂਰੇ ਤਿੰਨ ਮਿੰਟ ਲੱਗੇ ਆ, ਤਿੰਨ ਮਿੰਟ ਦੇ ਉੱਤੇ ਉੱਤੋਂ ਦੀ ਹੋ ਗਈ ਮੰਨ ਲਓ।
ਜੋ ਜੋਸ਼ ਤੇ ਹੋਣੇ ਆ, ਦਸਵੇਂ ਪਾਤਸ਼ਾਹ ਦੇ ਪੁੱਤਰ ਆ, ਖਿੱਚੀ ਤੁਰੀ ਆਉਂਦੇ ਕੰਮ, ਦਬਦੇ ਤਾਂ ਹੈ ਹੀ ਨਹੀਂ ਕਿਸੇ ਸਾਂਝੇ ਕੰਮ ਨੂੰ, ਸੇਵਾ ਨੂੰ, ਕਿ ਨਹੀਂ?
ਚੱਲ।
ਕੀ ਗੱਲ ਆ? ਓਏ ਇਹਦੇ ਹਲ ਕਰ।
ਟਰਾਲੀ ਤਾਂ ਭਰ ਵੀ ਗਈ।
ਹਾਂਜੀ ਮਹਾਰਾਜ ਜੀ, ਹੜ੍ਹ ਪੀੜਤਾਂ ਲਈ ਸੇਵਾ ਚੱਲ ਰਹੀ ਆ। ਕੀ ਹਾਲ ਨੇ?
ਟਰੈਕਟਰ ਦਾ ਰੰਗਣ ਲੱਗ ਗਿਆ। ਆਹੀ ਦੁਕਾਨ
ਵਿੱਚ ਫੋਨ ਆਈ ਜਾਂਦੇ, ਬਾਅਦ ਚ ਲਾਉਣਾ ਆਪਣੇ ਵੀਡੀਓ ਚ ਪਾ ਦਈਏ।
ਆਪਣਾ ਫੋਰ ਬਾਈ ਫੋਰ ਪਾਉਣਾ ਪੈਣਾ ਲੱਗਦਾ।
ਰਹਿੰਦੇ ਰਹਿੰਦੇ ਕੱਢ ਲੈਣੇ।
ਪੈਨ ਨਹੀਂ ਪਾਈ, ਸੰਗਲ ਪਾ ਲਿਆ, ਪੈਨ ਨਹੀਂ ਪਾਈ ਉਧਰ।
ਯਾਰ ਮਿੱਟੀ ਪਤਾ ਨਹੀਂ ਕਿਹੜੀ ਸਿਰ ਚ ਪੈ ਗਈ ਸੱਚ।
ਜ਼ਿਆਦਾ ਜ਼ੋਰ ਨਾਲ ਆ, ਬਾਅਦ ਚ ਪਤਾ ਲੱਗਦਾ।
ਮੈਨੂੰ ਕੋਟ ਕਰਾ, ਕੋਟ ਕਰਾ ਦੇ ਨਾ ਨਿਕਲਦਾ ਤਾਂ।
ਮੀਂਹ ਆ ਗਿਆ, ਫੇਰ ਵੀ ਸਿੰਘ ਡਟੇ ਹੋਏ ਆ ਕਹਿੰਦੇ ਮਿੱਤਰੋ। ਪ੍ਰਸ਼ਾਦੇ ਦੀ ਸੇਵਾ ਆ ਗਈ, ਪ੍ਰਸ਼ਾਦਾ ਛਕ ਕੇ ਫੇਰ ਲੱਗਦੇ।